A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ 15 ਅਗਸਤ ਆਜ਼ਾਦੀ ਦਿਵਸ ਜੋ ਹਰ ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ, ਵੱਖ-ਵੱਖ ਥਾਵਾਂ ਤੇ ਮਨਾਇਆ ਜਾ ਰਿਹਾ ਹੈ। ਸੋ ਇਸ ਵੇਲੇ ਅਸੀਂ ਖੜ੍ਹੇ ਹਾਂ ਕੁਰਾਲੀ ਨਗਰ ਕੌਂਸਲ ਦੇ ਵਿੱਚ, ਜਿੱਥੇ ਕਿ ਬੜੀ ਧੂਮ-ਧਾਮ ਦੇ ਨਾਲ ਹਰ ਸਾਲ ਇਹ ਜੋ 15 ਅਗਸਤ ਹੈ ਮਨਾਈ ਜਾਂਦੀ ਹੈ। ਇੱਥੇ ਆਪਾਂ ਗੱਲਬਾਤ ਵੀ ਕਰਦੇ ਆ ਜੋ ਪ੍ਰਧਾਨ ਨੇ ਰਣਜੀਤ ਸਿੰਘ ਜੀਤੀ ਜੀ, ਜੋ ਕਿ ਝੰਡਾ ਲਹਿਰਾਉਣ ਦੀ ਰਸਮ ਵੀ ਅਦਾ ਕਰਨਗੇ, ਅਤੇ ਹੋਰ ਜੋ ਇੱਥੇ ਬੱਚੇ, ਸਕੂਲਾਂ ਦੇ ਬੱਚੇ ਪਾਰਟੀਸਪੇਟ ਕਰ ਰਹੇ ਨੇ, ਭੰਗੜਾ, ਗਿੱਧਾ ਜੋ ਵੀ ਹੈ ਪ੍ਰੋਗਰਾਮ ਜੋ ਇੱਥੇ ਕੀਤਾ ਜਾ ਰਿਹਾ ਹੈ, ਉਹਦੇ ਵਿੱਚ ਹਿੱਸਾ ਲੈ ਰਹੇ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਅਤੇ ਗੱਲਬਾਤ ਵੀ ਕਰਦੇ ਆ। ਤੇ ਆਓ ਫਿਰ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ।
ਲੱਕੀ ਜੀ, ਝੰਡਾ ਫਹਿਰਾਉਣ ਦੀ ਰਸਮ ਅਦਾ ਕੀਤੀ ਜਾ ਰਹੀ ਹੈ।
ਗਾਰਡ, ਰਾਸ਼ਟਰੀ ਸਲੂਟ, ਸਲਾਮੀ ਛੱਟ।
ਪੰਜਾਬ ਪੁਲਿਸ ਦੀ ਬਹੁਤ ਹੀ ਸ਼ਾਨਦਾਰ ਟੁਕੜੀ ਵੱਲੋਂ ਸਲਾਮੀ ਦਿੰਦੇ।
विंध्य हिमाचल यमुना गंगा उछल जलधि तरंग। तव शुभ नामे जागे, तव शुभ आशीष मागे, गाए सब जय गाथा। जन गण मंगलदायक जय हे भारत, जय हे, जय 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 हे। जय हिंद, जय हिंद।
ਬਾਜੂ ਸਤ ਗਾਰਡ ਵਿਸਰਜਨ।
ਸਰ, ਆਜ਼ਾਦੀ ਦਿਵਸ ਦੇ ਮੌਕੇ ਕੀ ਕਹਿਣਾ ਚਾਹੋਗੇ?
ਅੱਜ ਮੈਂ ਆਪਣੇ ਸ਼ਹਿਰ ਨਿਵਾਸੀਆਂ ਨੂੰ, ਪ੍ਰਦੇਸ਼ ਨਿਵਾਸੀਆਂ ਨੂੰ ਤੇ ਸਮੂਹ ਭਾਰਤ ਵਰਸ਼ ਨਿਵਾਸੀਆਂ ਨੂੰ 76ਵੇਂ ਆਜ਼ਾਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ, ਮੁਬਾਰਕਾਂ ਦੇਨਾ ਤੇ ਨਮਨ ਕਰਦਾ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਦੀ ਬਦੌਲਤ ਮਹਾਤਮਾ ਗਾਂਧੀ ਜੀ, ਪੰਡਿਤ ਨਹਿਰੂ ਜੀ, ਸ਼ਹੀਦ ਭਗਤ ਸਿੰਘ ਜੀ, ਗਦਰੀ ਯੋਧੇ ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਨੇ ਕਿ ਆਪਣੀਆਂ ਕੁਰਬਾਨੀਆਂ ਦੇ ਕੇ ਸਾਨੂੰ ਅੱਜ ਐਡਾ ਮਾਣ ਦਿੱਤਾ ਏ, ਆਜ਼ਾਦੀ ਦਵਾਈ ਹੈ। 200 ਸਾਲ ਅਸੀਂ ਗੁਲਾਮੀ 'ਚ ਤਕਰੀਬਨ ਭਾਰਤ ਰਿਹਾ, ਪਰ ਉਹਨਾਂ ਯੋਧਿਆਂ ਨੇ ਸਾਨੂੰ ਜੋ ਅੱਜ ਅਸੀਂ ਸਾਡਾ ਦੇਸ਼ ਤਰੱਕੀ ਕਰ ਰਿਹਾ ਏ, ਅਸੀਂ ਜਿਨ੍ਹਾਂ ਦੇ ਗੁਲਾਮ ਰਹੇ, ਅੱਜ ਉਹਨਾਂ ਨੂੰ ਸਾਹਮਣੇ ਖੜ੍ਹ ਕੇ ਗੱਲ ਕਰਨ ਦੀ, ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਜੇ ਸਾਡੇ ਮੁਲਕ ਨੇ ਤਰੱਕੀ ਕੀਤੀ ਹੈ, ਸਮੂਹ ਦੇਸ਼ ਵਾਸੀਆਂ ਦਾ ਯੋਗਦਾਨ ਇਹਦੇ 'ਚ। ਤੇ ਉਮੀਦ ਕਰਦਾ ਇਸੇ ਤਰ੍ਹਾਂ ਅਸੀਂ ਆਪਣਾ ਇਹ ਸਾਰੇ ਆਪਣੇ ਜਾਂ ਆਜ਼ਾਦੀ ਦਿਵਸ ਜਾਂ ਹੋਰ ਵੀ ਜੋ ਵੀ ਸਾਡੇ ਵੱਖ ਵੱਖ ਸੱਭਿਆਚਾਰ ਸਾਡੇ ਮੁਲਕ 'ਚ ਹੈਗੇ ਨੇ, ਅਸੀਂ ਰਲ ਮਿਲ ਕੇ ਮਨਾਉਂਦੇ ਰਹਾਂਗੇ ਤੇ ਮੁਲਕ ਇਸੇ ਤਰ੍ਹਾਂ ਤਰੱਕੀ ਕਰਦਾ ਰਹੂਗਾ। ਧੰਨਵਾਦ।
ਸਰ, ਅੱਜ ਕਿਹੜੇ ਕਿਹੜੇ ਪ੍ਰੋਗਰਾਮ ਉਲੀਕੇ ਜਾ ਰਹੇ ਨੇ ਜੀ?
ਅੱਜ ਜ਼ਿਆਦਾਤਰ ਇੱਥੇ ਦੇਸ਼ ਭਗਤੀ ਦੇ ਨਾਲ ਸੰਬੰਧਿਤ ਸਾਡੇ ਸਾਰੇ ਸਕੂਲਾਂ ਤੋਂ ਬੱਚੇ ਆਏ ਹੋਏ ਨੇ। ਉਹ ਤੁਹਾਡੇ ਸਾਹਮਣੇ ਹੀ ਥੋੜ੍ਹੀ ਦੇਰ ਬਾਅਦ ਤੁਸੀਂ ਵੇਖ ਲੈਣੇ ਤੇ ਬੱਚੇ ਬਹੁਤ ਤਿਆਰੀ ਨਾਲ ਆਏ ਹੈ, ਕਿਉਂਕਿ ਜੋ ਇਹਦੀ ਰਿਹਰਸਲ ਨੇ ਦੱਸਿਆ ਸੀ ਤੇ ਵਧੀਆ ਲੱਗੇਗਾ ਤੁਸੀਂ।
ਹਾਂਜੀ, ਕੋਈ ਜਿਨ੍ਹਾਂ ਨੂੰ ਤੁਸੀਂ ਸਾਰੇ ਸਾਲ ਦੇ ਵਿੱਚ ਕੋਈ ਵਧੀਆ ਕੰਮ ਕੀਤਾ ਹੋਵੇ, ਉਹਨੂੰ ਅੱਜ ਸਨਮਾਨਿਤ ਕਰ ਰਹੇ ਹੋ?
ਅਸੀਂ ਹਰ ਸਾਲ ਹੀ ਤਕਰੀਬਨ
ਨਹੀਂ, ਤੁਹਾਡੀ ਮਿਊਨਿਸਪੈਲਿਟੀ ਦੀ ਤੁਹਾਡੀ ਟੀਮ ਦਾ ਮੈਂਬਰ ਕੋਈ ਜਿਹੜਾ ਵਧੀਆ ਤੁਹਾਨੂੰ ਕੋਈ ਦਿਖਦਾ ਜਿੱਦਾਂ ਸਕੂਲਾਂ ਦੇ?
ਨਹੀਂ, ਅਸੀਂ ਦੇਖੋ, ਅਸੀਂ ਸਾਡਾ ਸਾਰਾ ਹਾਊਸ, ਸਾਰੇ ਹੀ ਅਸੀਂ ਵਧੀਆ ਕੰਮ ਕਰ ਰਹੇ ਹਾਂ। ਸਾਰੇ ਹਾਊਸ ਇਹਦੇ ਵਿੱਚ ਕੋਈ ਇੱਕ ਪਰਸਨਲ ਕਿਸੇ ਇੱਕ ਬੰਦਾ ਨਹੀਂ, ਸਾਡਾ ਹਾਊਸ ਹੈ। ਪਰ ਸਾਡੇ ਜਿਹੜੇ ਸਫਾਈ ਸੇਵਕ ਹੈ, ਮੈਂ ਹਮੇਸ਼ਾ ਉਹਨਾਂ ਦਾ ਜ਼ਰੂਰ ਸਨਮਾਨ ਕਰਦਾ ਹੁੰਦਾ, ਕਿਉਂਕਿ ਉਹ ਯੋਧੇ ਨੇ। ਚਾਹੇ ਕੋਈ ਵੀ ਕਿੱਡੇ ਵੀ ਬਿਮਾਰੀ ਚੱਲਦੀ ਹੋਵੇ, ਉਹ ਯੋਧੇ ਸਾਡੇ ਦਿਨ ਰਾਤ ਸ਼ਹਿਰ ਨੂੰ ਸਾਫ਼ ਸੁਥਰਾ ਰੱਖਦੇ। ਮੇਰੇ ਤਾਂ ਨਿਗਾਹ 'ਚ ਉਹਨਾਂ ਤੋਂ ਵੱਡਾ ਯੋਧਾ ਕੋਈ ਹੈ ਨਹੀਂ। ਮੈਂ ਤਾਂ ਸਫਾਈ ਸੇਵਕਾਂ ਨੂੰ ਹੀ ਸਨਮਾਨ ਕਰਨਾ ਚਾਹੂੰਗਾ। ਬਾਕੀ ਸਾਡਾ ਹਾਊਸ ਸਾਰਾ ਰਲ ਕੇ ਮਿਹਨਤ ਵਧੀਆ ਕਰ ਰਿਹਾ ਤੇ ਕਰਦੇ ਰਹਾਂਗੇ। ਧੰਨਵਾਦ।
ਸਭ ਤੋਂ ਪਹਿਲਾਂ ਮੈਂ ਅੱਜ ਦੇ ਆਜ਼ਾਦੀ ਦਿਵਸ ਦੇ 76ਵੇਂ ਦਿਹਾੜੇ ਤੇ ਸਮੁੱਚੇ ਕੁਰਾਲੀ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਬਹੁਤ ਬਹੁਤ ਮੁਬਾਰਕਾਂ ਆਜ਼ਾਦੀ ਦੀਆਂ ਅਤੇ ਉਹਨਾਂ ਯੋਧਿਆਂ ਨੂੰ ਨਮਨ ਕਰਦਾ ਜਿਨ੍ਹਾਂ ਦੇ ਸਦਕਾ ਸਾਨੂੰ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਣਾ ਨਸੀਬ ਹੋਇਆ। ਸੋ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਮੈਂ ਫਿਰ ਇੱਕ ਵਾਰ ਮੁਬਾਰਕਬਾਦ ਦਿੰਦਾ ਆਜ਼ਾਦੀ ਦਿਵਸ ਦੀ।
ਮਿਊਜ਼ਿਕ ਦੇ ਬਹੁਤ ਹੀ ਉਮੀਦਾ ਟੀਚਰ ਨੇ, ਬਹੁਤ ਵਧੀਆ ਵਧੀਆ ਆਈਟਮਸ ਜਦੋਂ ਵੀ ਇੱਥੇ ਅਸੀਂ ਚਾਹੇ ਗਣਤੰਤਰ ਦਿਵਸ ਜਾਂ ਆਜ਼ਾਦੀ ਦਿਵਸ ਸੈਲੀਬ੍ਰੇਟ ਕਰਦੇ ਹਾਂ, ਬਹੁਤ ਵਧੀਆ ਆਈਟਮਸ ਤਿਆਰ ਕਰਕੇ ਲੈ ਕੇ ਆਏ ਨੇ। ਅੱਜ ਵੀ ਇੱਕ ਬਹੁਤ ਵਧੀਆ ਆਈਟਮ ਤੁਹਾਡੇ ਸਾਹਮਣੇ ਪੇਸ਼ ਕਰਨਗੇ ਸਰਦਾਰ ਝਰਮਲ ਸਿੰਘ ਜੀ, ਸਾਡੇ ਬਹੁਤ ਹੀ ਵਧੀਆ ਆਫੀਸਰ ਸਾਹਿਬਾਨ ਨੇ ਮਿਊਨਿਸਪਲ ਕਮੇਟੀ ਦੇ। ਮੈਂ ਅਸ਼ਵਨੀ ਜੀ ਨੂੰ ਰਿਕੁਐਸਟ ਕਰਾਂਗਾ ਕਿ ਸਰ, ਉਹ ਸਲਿੱਪ ਕਿਹਾ ਸੀਗਾ ਤੁਹਾਨੂੰ, ਪਲੀਜ਼। ਸੀਕੁਐਂਸ ਅਨਾਉਂਸ ਕਰਦਾ ਹੈ ਕਿ ਜੋ ਫਸਟ ਆਈਟਮ ਜੋ ਹੋਏਗੀ, ਉਹ ਹੋਏਗੀ ਗੁਰਕੁਲ ਇੰਟਰਨੈਸ਼ਨਲ ਪਬਲਿਕ ਸਕੂਲ ਕੁਰਾਲੀ। ਉਸ ਤੋਂ ਬਾਅਦ ਸਰਵਹਿਤਕਾਰੀ ਵਿਦਿਆ ਮੰਦਰ ਸਬਜ਼ੀ ਮੰਡੀ ਕੁਰਾਲੀ, ਸ਼ਹੀਦ ਰਤਨ ਸਿੰਘ ਜੀ ਸਰਵਹਿਤਕਾਰੀ ਵਿਦਿਆ ਮੰਦਰ ਮੇਨ ਬਾਜ਼ਾਰ ਕੁਰਾਲੀ ਦੀ ਆਈਟਮ ਜੋ ਹੈ ਥਰਡ ਨੰਬਰ ਤੇ ਹੋਏਗੀ। ਉਸ ਤੋਂ ਬਾਅਦ ਰਾਮ ਰਾਏ ਪਬਲਿਕ
ਹਾਂਜੀ ਬਹਾਦਰ ਸਿੰਘ ਜੀ, ਅੱਜ ਆਜ਼ਾਦੀ ਦਿਵਸ ਹੈ, 15 ਅਗਸਤ ਦਾ ਦਿਨ ਹੈ, ਜੋ ਸਾਨੂੰ ਬਹੁਤ ਹੀ ਸ਼ਹੀਦਾਂ ਨੂੰ ਸ਼ਹੀਦੀਆਂ ਦੇ ਕੇ ਮਿਲਿਆ, ਕੁਰਬਾਨੀਆਂ ਦਿੱਤੀਆਂ ਗਈਆਂ। ਸੋ ਕੀ ਕਹੋਗੇ ਅੱਜ ਦੇ ਇਸ ਦਿਨ ਬਾਰੇ? ਤੁਹਾਡੀ ਸਾਰੀ ਆਮ ਪਾਰਟੀ ਵੀ ਇੱਥੇ ਮੌਜੂਦ ਹੈ, ਅੱਜ ਨਗਰ ਕੌਂਸਲ ਦੇ ਵਿੱਚ ਪਹੁੰਚੇ।
ਹਿੰਦੁਸਤਾਨ ਦੇ ਇਤਿਹਾਸ ਵਿੱਚ ਅੱਜ ਦਾ ਬਹੁਤ ਵੱਡਾ ਦਿਨ ਹੈ ਜੀ। ਔਰ ਜਦੋਂ ਕਿ ਅਸੀਂ 1947 ਤੋਂ ਪਹਿਲਾਂ ਸਾਡਾ ਦੇਸ਼ ਬ੍ਰਿਟਿਸ਼ ਇੰਡੀਆ ਜਿਹੜੀ ਕੰਪਨੀ ਸਾਡੇ ਇੰਡੀਆ 'ਚ ਆਈ ਸੀ, ਜੋ ਅੰਗਰੇਜ਼ੀ ਹਕੂਮਤ ਸੀ, ਉਸ ਦੇ ਅਸੀਂ ਗੁਲਾਮ ਸਾਂ। ਔਰ ਸਾਡੇ ਸੂਰਬੀਰ ਯੋਧਿਆਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਇਸ ਦੇਸ਼ ਦੀ ਆਜ਼ਾਦੀ ਪ੍ਰਾਪਤ ਕੀਤੀ, ਆਪਣੇ ਸੀਨੇ 'ਤੇ ਗੋਲੀਆਂ ਖਾ ਕੇ, ਫਾਂਸੀ ਦੇ ਰੱਸੇ ਚੁੰਮ ਕੇ। ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਵਰਗੇ ਜੋ ਮਹਾਨ ਸੂਰਬੀਰ ਯੋਧੇ, ਸ਼ਹੀਦ ਊਧਮ ਸਿੰਘ ਜੀ, ਕਰਤਾਰ ਸਿੰਘ ਸਰਾਭਾ, ਮਦਨ ਲਾਲ ਜੀ ਢੀਂਗਰਾ ਸਾਹਿਬ, ਲਾਲਾ ਲਾਜਪਤ ਰਾਏ ਜੀ, ਅਨੇਕਾਂ ਹੀ ਸਾਡੇ ਸੂਰਬੀਰ ਯੋਧਿਆਂ ਨੇ ਕਾਫੀ ਜੱਦੋ-ਜਹਿਦ ਤੋਂ ਬਾਅਦ ਉਹ ਅੰਗਰੇਜ਼ੀ ਹਕੂਮਤ ਤੋਂ ਛੁਟਕਾਰਾ ਕਰਵਾਇਆ। ਔਰ ਅੱਜ ਸਾਨੂੰ ਉਹ ਦਿਨ ਮਨਾਉਣ ਦਾ ਹੱਕ ਹਾਸਲ ਹੋਇਆ, ਆਜ਼ਾਦੀ ਮਿਲਿਆ ਸਾਨੂੰ ਅੱਜ 77ਵਾਂ ਸਾਲ ਸ਼ੁਰੂ ਹੋਇਆ ਜੀ। ਪਿਛਲੇ 75 ਸਾਲਾਂ ਦੌਰਾਨ ਜਿਹੜੀਆਂ ਵੀ ਹਕੂਮਤਾਂ ਨੇ ਹਿੰਦੁਸਤਾਨ ਦੇ ਵਿੱਚ ਰਾਜ ਕੀਤਾ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਸਾਡੇ ਸਮਾਜ ਵਿੱਚ ਕਈ ਕੁਰੀਤੀਆਂ ਵੀ ਆਈਆਂ। ਸਾਡਾ ਸਮਾਜ ਜੋ ਅੱਜ ਲੋੜ ਹੈ ਸਾਡੇ ਸਮਾਜ ਵਿੱਚ ਜਿਵੇਂ ਫੈਲੇ ਹੋਏ ਭ੍ਰਿਸ਼ਟਾਚਾਰ ਦੀ ਔਰ ਸਾਡੇ ਸਮਾਜ ਵਿੱਚ ਜੋ ਫੈਲੀਆਂ ਕੁਰੀਤੀਆਂ, ਜਿਵੇਂ ਕਿ ਇੱਕ ਪੰਜਾਬ ਦੇ ਵਿੱਚ ਅਸੀਂ ਆਪਣੇ ਸਟੇਟ ਦੀ ਗੱਲ ਕਰੀਏ, ਜੋ ਪੰਜਾਬ ਦੇ ਵਿੱਚ ਛੇਵਾਂ ਦਰਿਆ ਜੋ ਨਸ਼ਿਆਂ ਦਾ ਵਗ ਰਿਹਾ ਹੈ, ਨੌਜਵਾਨਾਂ ਦੇ ਵਿੱਚ ਇੱਕ ਮਾੜੀ ਇੱਲਤ ਲੱਗੀ ਹੋਈ ਹੈ, ਉਸ ਨੂੰ ਦੂਰ ਕਰਨ ਦੇ ਲਈ ਸਾਨੂੰ ਅੱਜ ਸਮਾਂ ਮਿਲਿਆ ਸਾਨੂੰ ਸਾਰਿਆਂ ਨੂੰ ਕਿ ਸਾਨੂੰ ਪੰਜਾਬ ਦਾ ਇੱਕ ਉਹ ਆਮ ਘਰ ਦਾ ਨੌਜਵਾਨ, ਜਿਹੜਾ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਉਹਨਾਂ ਨੂੰ, ਊਧਮ ਸਿੰਘ ਜੀ ਉਹਨਾਂ ਨੂੰ ਫੋਲੋ ਕਰਕੇ ਅੱਜ ਸਾਡੇ ਪੰਜਾਬ ਦੀ ਉਸ ਕੁਰਸੀ 'ਤੇ ਬੈਠਾ ਸਾਡੇ, ਮੇਰੇ ਕਹਿਣ ਦਾ ਮਤਲਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਜਿਹੜੇ ਕਿ ਸਾਡੇ ਮੁੱਖ ਮੰਤਰੀ ਪੰਜਾਬ ਹਨ, ਉਹਨਾਂ ਨੇ ਇੱਕ ਬੀੜਾ ਚੁੱਕਿਆ ਕਿ ਜੋ ਦੇਸ਼ ਦੀ ਆਜ਼ਾਦੀ ਤੋਂ ਬਾਅਦ ਅਸੀਂ ਆਜ਼ਾਦੀ ਦਾ ਨਿੱਘ ਮਾਣਦੇ ਮਾਣਦੇ ਇਹ ਸਾਡੀਆਂ ਜੋ ਸ਼ਰਾਰਤਾਂ ਬਾਹਰਲੀਆਂ ਜੋ ਤਾਕਤਾਂ ਉਹਨਾਂ ਨੇ ਸਾਨੂੰ ਦਿੱਤੀਆਂ ਕਿ ਉਹਨਾਂ ਤੋਂ ਅਸੀਂ ਨਿਜਾਤ ਪਾਉਣੀ ਹੈ। ਅੱਜ ਲੋੜ ਹੈ ਸਮੇਂ ਦੀ, ਸਾਨੂੰ ਸਾਡੇ ਸੂਬੇ ਨੂੰ ਬਹੁਤ ਵਧੀਆ ਇਮਾਨਦਾਰ ਮੁੱਖ ਮੰਤਰੀ ਸਾਹਿਬ ਮਿਲੇ, ਉਹਨਾਂ ਦੀ ਟੀਮ ਮਿਲੀ ਹੈ ਔਰ ਆਪਾਂ ਨੂੰ ਲੋੜ ਹੈ ਇੱਕ ਲੋਕ ਲਹਿਰ ਬਣ ਕੇ ਆਪਾਂ ਉਹਨਾਂ ਦਾ ਸਾਥ ਦਈਏ। ਜੋ ਨਸ਼ਿਆਂ ਦਾ ਇੱਥੇ ਜੋ ਪਿਛਲੇ ਸਮੇਂ ਦੌਰਾਨ ਜੋ ਬਹੁਤ ਪਸਾਰਾ ਹੋ ਚੁੱਕਿਆ ਸੀ, ਉਸ ਨੂੰ ਠੱਲਣ ਦਾ ਇੱਕ ਸਮਾਂ ਆ ਗਿਆ ਹੈ। ਆਓ ਆਪਾਂ ਰਲ ਕੇ ਭ੍ਰਿਸ਼ਟਾਚਾਰ ਨੂੰ ਔਰ ਜੋ ਭਰੂਣ ਹੱਤਿਆ ਵਰਗੇ ਜੋ ਮਾੜੀਆਂ ਅਲਾਮਤਾਂ, ਇਹਨਾਂ ਨੂੰ ਆਪਾਂ ਠੱਲਣ ਲਈ ਸਾਡੇ ਮਾਣਯੋਗ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ, ਉਹਨਾਂ ਦਾ ਸਾਥ ਦਈਏ ਔਰ ਆਪਣੀ ਇੱਕ ਜੋ ਸੱਚੀ ਸੁੱਚੀ ਆਜ਼ਾਦੀ ਹੈ, ਉਸ ਦਾ ਨਿੱਘ ਮਾਣੀਏ। ਅਤੇ ਜੋ ਸਾਡੇ ਨੌਜਵਾਨ ਵਰਗ ਹੈ, ਜੋ ਅੱਜ ਮਾਨ ਸਾਹਿਬ ਕਹਿੰਦੇ ਹੁੰਦੇ ਹਨ ਕਿ ਵਿਦੇਸ਼ਾਂ ਵਿੱਚ ਜਾਣ ਦੀ ਅੱਜ ਸਾਡੇ ਸੂਬੇ ਨੂੰ ਲੋੜ ਨਹੀਂ ਰਹਿਣੀ, ਕਿਉਂਕਿ ਸਾਡਾ ਸੂਬਾ ਬਹੁਤ ਖੁਸ਼ਹਾਲ ਹੁੰਦਾ ਜਾ ਰਿਹਾ। ਇੱਕ ਸਾਲ ਦਾ ਸਮਾਂ ਹੋਇਆ ਉਹਨਾਂ ਨੂੰ ਔਰ ਬਾਕੀ ਦਾ ਸਮਾਂ ਜੋ ਉਹਨਾਂ ਨੇ ਪੰਜਾਬ ਦੀ ਤਰੱਕੀ ਦੇ ਲੇਖੇ ਲਾਉਣਾ ਹੈ ਜੀ। ਸਾਨੂੰ ਉਮੀਦਾਂ, ਉਹਨਾਂ ਨੇ ਸਾਡੇ ਪੰਜਾਬ ਨੂੰ ਬਹੁਤ ਸਹੂਲਤਾਂ ਦਿੱਤੀਆਂ, ਜਿਵੇਂ ਕਿ ਆਉਂਦੀ ਸਾਰ ਹੀ ਸਾਡੇ ਲੋਕਾਂ ਨੂੰ ਬਿਜਲੀ ਫ੍ਰੀ ਦਿੱਤੀ ਔਰ ਹੋਰ ਵੀ ਅਨੇਕਾਂ ਨੌਕਰੀਆਂ ਦਿੱਤੀਆਂ ਬੇਰੁਜ਼ਗਾਰਾਂ ਨੂੰ, ਉਹਨਾਂ ਦਾ ਜੋ ਟੀਚਾ ਹੈ ਉਹ ਪੂਰਾ ਕਰ ਰਹੇ ਹੈ। ਆਪਾਂ ਨੂੰ ਲੋੜ ਹੈ ਸਮੇਂ ਦੀ, ਉਹਨਾਂ ਦਾ ਸਾਥ ਦਈਏ। ਆਓ ਸਾਰੇ ਰਲ ਕੇ ਸਮੂਹ ਸਾਰਾ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਦੀ ਅਗਵਾਈ ਨੂੰ ਆਪਾਂ ਹੋਰ ਚਾਰ ਚੰਨ ਲਾਈਏ। ਔਰ ਸਾਨੂੰ ਬਹੁਤ ਮਾਣ ਫਖਰ ਹੈ ਔਰ ਸਾਡੇ ਹਲਕੇ ਦੇ ਵਿਧਾਇਕ ਮੈਡਮ ਅਨਮੋਲ ਗਗਨ ਮਾਨ ਜੀ, ਜਿਹੜੇ ਕਿ ਸਾਨੂੰ ਬਹੁਤ ਹੀ ਇੱਕ ਨੌਜਵਾਨ ਵਰਗ ਦੇ ਵਿੱਚੋਂ ਮਿਲੇ ਹਨ। ਆਪਾਂ ਨੂੰ ਲੋੜ ਹੈ, ਸਾਰੇ ਇਲਾਕੇ ਦੇ ਭਾਗ ਚੰਗੇ ਆ ਕਿ ਉਹ ਸਾਡੀ ਹਲਕੇ ਦੀ ਅਗਵਾਈ ਕਰਦੇ ਕਰਦੇ ਉਹਨਾਂ ਨੂੰ ਕੈਬਨਿਟ ਦੇ ਵਿੱਚ ਰੈਂਕ ਮਿਲਿਆ। ਅੱਜ ਲੋੜ ਹੈ ਆਪਾਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਆਪਾਂ ਉਹਨਾਂ ਦਾ ਸਾਥ ਦਈਏ ਔਰ ਆਜ਼ਾਦੀ ਦਾ ਜੋ ਸਾਡੇ ਪਿਛਲੇ 75 ਸਾਲਾਂ ਦੇ ਜੋ ਕੁਰੀਤੀਆਂ ਕੁਰਾਹੇ ਲੋਕੀ ਪੈ ਗਏ ਸਨ, ਉਹਨਾਂ ਨੂੰ ਆਪਾਂ ਦੂਰ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਅੱਜ ਦੇ ਆਜ਼ਾਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਆਓ ਆਪਾਂ ਸਾਰੇ ਇਹਨਾਂ ਜਸ਼ਨਾਂ ਨੂੰ ਹਰ ਸਾਲ ਉਹਨਾਂ ਸ਼ਹੀਦਾਂ ਦੇ ਸਮਰਪਿਤ ਕਰੀਏ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।